ਸ਼ੂਗਰ ਦੇ ਮਰੀਜ਼ਾਂ ਦੀ ਵਧੀ ਚਿੰਤਾ, ਇੰਸੂਲਿਨ ਦੀ ਕਾਰਟੇਜ ਹੋਈ ਮਹਿੰਗੀ, ਇਲਾਜ ਕਰਵਾਉਣਾ ਹੋਇਆ ਹੋਰ ਵੀ ਔਖਾ। ਪਹਿਲਾਂ ਨਾਲੋਂ ਮਹਿੰਗੀ ਮਿਲ ਰਹੀ ਹੈ ਇੰਸੂਲਿਨ ਦੀ ਕਾਰਟੇਜ।
ਕਿਹਾ ਗਿਆ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਪਰਉਪਕਾਰੀ ਵਿੱਦਿਆ ਨੂੰ ਹੋਰ ਪਰਉਪਕਾਰੀ ਬਣਾਉਣ ਲਈ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਇਹਨਾਂ ਦਾ ਟ੍ਰੇਨਿੰਗ ਕੈਂਪ ਹੈ ਪੰਜ ਦਿਨ ਦਾ। ਉੱਥੇ ਪ੍ਰਿੰਸੀਪਲਸ ਅਕੈਡਮੀ ਹੈ ਸਿੰਗਾਪੁਰ ਦੇ ਵਿੱਚ, ਉੱਥੇ ਇਹਨਾਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਹੋਊਗੀ। ਇੰਟਰਨੈਸ਼ਨਲ ਪ੍ਰਸਿੱਧੀ ਪ੍ਰਾਪਤ ਜਿਹੜੇ ਕੋਚਿਸ ਨੇ, ਉਹ ਇਹਨਾਂ ਨੂੰ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੇ, ਬੱਚਿਆਂ ਨੂੰ ਅੱਗੇ ਵਧਾਉਣ ਦੇ, ਉਹਨਾਂ ਦੀ ਸੋਚ ਨੂੰ ਬਦਲਣ ਦੇ, ਉਹ ਆ ਕੇ ਇੱਥੇ ਸਿਖਾਉਣਗੇ।
ਸ਼ੂਗਰ ਯਾਨੀ ਕਿ ਡਾਇਬੀਟੀਜ਼ ਦੀ ਬਿਮਾਰੀ ਨਾਲ ਜੂਝ ਰਹੇ ਮਰੀਜ਼ਾਂ ਦੀ ਚਿੰਤਾ ਲਗਾਤਾਰ ਵੱਧ ਰਹੀ ਹੈ। ਇੱਕ ਪਾਸੇ ਬਿਮਾਰੀ ਅਤੇ ਦੂਜੇ ਪਾਸੇ ਮਹਿੰਗਾਈ ਨੇ ਸ਼ੂਗਰ ਦੇ ਮਰੀਜ਼ਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਆਲਮ ਇਹ ਹੈ ਕਿ ਕੁਝ ਹੀ ਮਹੀਨਿਆਂ ਵਿੱਚ ਇੰਸੂਲਿਨ ਦੀ ਕਾਰਟੇਜ ਦੀ ਕੀਮਤ ਵਿੱਚ ਦਸ ਤੋਂ ਪੰਦਰਾਂ ਫੀਸਦੀ ਵਾਧਾ ਹੋ ਗਿਆ ਹੈ, ਜਿਸ ਦੇ ਨਾਲ ਮਰੀਜ਼ ਕਾਫੀ ਪਰੇਸ਼ਾਨ ਨੇ। ਦੱਸ ਦਈਏ ਕਿ ਦੇਸ਼ ਵਿੱਚ ਜ਼ਿਆਦਾਤਰ ਇੰਸੂਲਿਨ ਕਾਰਟੇਜ ਦੀ ਸਪਲਾਈ ਵਿਦੇਸ਼ਾਂ ਤੋਂ ਹੁੰਦੀ ਹੈ। ਜ਼ਿਆਦਾਤਰ ਇੰਸੂਲਿਨ ਦੀ ਸਪਲਾਈ ਡੈਨਮਾਰਕ ਤੋਂ ਹੁੰਦੀ ਹੈ, ਪਰ ਇਸ ਦੀ ਕੀਮਤ ਵਧਣ ਦੇ ਕੀ ਕਾਰਨ ਨੇ, ਇਸ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਹੈ। ਹਾਲਾਂਕਿ ਬੀਤੇ ਕੁਝ ਮਹੀਨਿਆਂ ਵਿੱਚ ਕੁਝ ਨਾਮੀ ਕੰਪਨੀਆਂ ਦੇ ਇੰਸੂਲਿਨ ਦੀ ਕੀਮਤ ਕਾਫੀ ਵਧੀ ਹੈ। ਦੱਸ ਦਈਏ ਕਿ ਇੰਸੂਲਿਨ ਦੋ ਤਰੀਕਿਆਂ ਦੇ ਨਾਲ ਲਿਆ ਜਾਂਦਾ ਹੈ। ਪਹਿਲਾ ਬੋਤਲ ਰਾਹੀਂ, ਜਿਸ ਵਿੱਚ ਚਾਰ ਸੌ ਯੂਨਿਟ ਇੰਸੂਲਿਨ ਹੁੰਦਾ ਹੈ। ਇਹ ਇੰਜੈਕਸ਼ਨ ਰਾਹੀਂ ਲਈ ਜਾਂਦੀ ਹੈ। ਇਹ ਸਸਤੀ ਹੁੰਦੀ ਹੈ, ਪਰ ਇਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣਾ ਮੁਸ਼ਕਿਲ ਹੁੰਦਾ ਹੈ। ਦੂਜਾ ਹੈ ਕਾਰਟੇਜ ਰਾਹੀਂ। ਇਹ ਪੈਨ ਵਰਗਾ ਹੁੰਦਾ ਹੈ। ਇਸ ਵਿੱਚ ਕਾਰਟੇਜ ਲਗਾਇਆ ਜਾਂਦਾ ਹੈ। ਇੱਕ ਕਾਰਟੇਜ ਖਤਮ ਹੋ ਜਾਵੇ ਤਾਂ ਉਸ ਨੂੰ ਬਦਲਿਆ ਜਾ ਸਕਦਾ ਹੈ, ਪਰ ਇਹ ਕਾਫੀ ਮਹਿੰਗਾ ਹੁੰਦਾ ਹੈ। ਇੰਸੂਲਿਨ ਵਿੱਚ ਕਾਰਟੇਜ ਦੀ ਮਾਤਰਾ ਤਿੰਨ ਸੌ ਯੂਨਿਟ ਹੀ ਹੁੰਦੀ ਹੈ। ਹਾਲ ਹੀ ਵਿੱਚ ਇੰਸੂਲਿਨ ਕਾਰਟੇਜ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਜਾਣਕਾਰੀ ਮੁਤਾਬਕ ਇੱਕ ਨਾਮੀ ਕੰਪਨੀ ਦਾ ਕਾਰਟੇਜ ਜੋ ਨੌ ਸੌ ਰੁਪਏ ਵਿੱਚ ਮਿਲ ਰਿਹਾ ਸੀ, ਹੁਣ ਉਸ ਦੀ ਕੀਮਤ ਨੌ ਸੌ ਨੱਬੇ ਰੁਪਏ ਹੋ ਗਈ ਹੈ, ਜਾਣੀ ਕਿ ਪ੍ਰਤੀ ਕਾਰਟੇਜ ਵਿੱਚ ਦਸ ਫੀਸਦੀ ਵਾਧਾ ਹੋਇਆ ਹੈ। ਸ਼ੂਗਰ ਦੇ ਇੱਕ ਗੰਭੀਰ ਮਰੀਜ਼ ਨੂੰ ਇੱਕ ਮਹੀਨੇ ਦੇ ਵਿੱਚ ਚਾਰ ਕਾਰਟੇਜ ਦਾ ਇਸਤੇਮਾਲ ਕਰਨਾ ਪੈਂਦਾ ਹੈ, ਜਾਣੀ ਕਿ ਇੱਕ ਮਹੀਨੇ ਵਿੱਚ ਉਸ ਦਾ ਸਿੱਧਾ ਤਿੰਨ ਸੌ ਸੱਠ ਰੁਪਏ ਖਰਚਾ ਵੱਧ ਗਿਆ ਹੈ। ਆਮ ਤੌਰ ਤੇ ਚਾਰ ਤੋਂ ਪੰਜ ਇੰਸੂਲਿਨ ਲੋਕਾਂ ਵੱਲੋਂ ਖਰੀਦੇ ਜਾਂਦੇ ਨੇ, ਜਿਨ੍ਹਾਂ ਦੀ ਕੀਮਤ ਤਿੰਨ ਸੌ ਤੋਂ ਗਿਆਰਾਂ ਸੌ ਰੁਪਏ ਦੇ ਵਿੱਚ ਹੁੰਦੀ ਹੈ, ਜੋ ਹੁਣ ਵੱਧ ਕੇ ਤਿੰਨ ਸੌ ਨੱਬੇ ਤੋਂ ਬਾਰਾਂ ਸੌ ਚਾਲੀ ਰੁਪਏ ਤੱਕ ਪਹੁੰਚ ਚੁੱਕੀ ਹੈ। ਇੰਸੂਲਿਨ ਕਾਰਟੇਜ ਦੀ ਕੀਮਤ ਵਧਣ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਦੱਸ ਦਈਏ ਕਿ ਦੇਸ਼ ਦੀ ਇੱਕ ਵੱਡੀ ਆਬਾਦੀ ਡਾਇਬੀਟੀਜ਼ ਯਾਨੀ ਕਿ ਸ਼ੂਗਰ ਦੀ ਬਿਮਾਰੀ ਦੇ ਨਾਲ ਪੀੜਤ ਹੈ। ਸ਼ੂਗਰ ਇੱਕ ਐਸੀ ਬਿਮਾਰੀ ਹੈ ਜਿਸ ਵਿੱਚ ਮਨੁੱਖੀ ਸਰੀਰ ਖੂਨ ਵਿਚਲੀ ਖੰਡ ਦੀ ਮਾਤਰਾ ਨੂੰ ਕੰਟਰੋਲ ਨਹੀਂ ਕਰਦਾ। ਇਹ ਰੋਗ ਸਾਡੇ ਸਰੀਰ ਵਿੱਚ ਪੈਂਕਰੀਆ ਦੁਆਰਾ ਇੰਸੂਲਿਨ ਦਾ ਰਿਸਾਓ ਘੱਟ ਹੋ ਜਾਣ ਦੇ ਕਾਰਨ ਹੁੰਦਾ ਹੈ। ਲਹੂ ਵਿੱਚ ਗਲੂਕੋਜ਼ ਦਾ ਪੱਧਰ ਵੱਧ ਜਾਂਦਾ ਹੈ ਅਤੇ ਨਾਲ ਹੀ ਇਸ ਦੇ ਮਰੀਜ਼ਾਂ ਦੇ ਵਿੱਚ ਲਹੂ, ਕੋਲੇਸਟ੍ਰੋਲ, ਚਰਬੀ ਦੇ ਹਿੱਸੇ ਵੀ ਗੈਰ ਮਾਮੂਲੀ ਹੋ ਜਾਂਦੇ ਨੇ। ਧਮਨੀਆਂ ਵਿੱਚ ਬਦਲਾਅ ਹੁੰਦੇ ਨੇ।
ਇਸ ਦੇ ਮਰੀਜ਼ਾਂ ਦੇ ਵਿੱਚ ਅੱਖਾਂ, ਗੁਰਦੇ, ਤੰਤੂ, ਦਿਮਾਗ ਅਤੇ ਦਿਲ ਤੇ ਮਾਰੂ ਅਸਰ ਹੋਣ ਦੇ ਨਾਲ ਇਹ ਰੋਗ ਗੰਭੀਰ ਰੋਗ ਬਣ ਜਾਂਦਾ ਹੈ। ਇੱਕ ਰਿਪੋਰਟ ਮੁਤਾਬਕ ਭਾਰਤ ਵਿੱਚ ਇੱਕ ਸੌ ਇੱਕ ਮਿਲੀਅਨ ਲੋਕ ਸ਼ੂਗਰ ਦੇ ਨਾਲ ਪੀੜਤ ਨੇ, ਜਦੋਂ ਕਿ ਇੱਕ ਸੌ ਛੱਤੀ ਮਿਲੀਅਨ ਲੋਕ ਸ਼ੂਗਰ ਤੋਂ ਪਹਿਲਾਂ ਦੀ ਸਟੇਜ ਦੇ ਵਿੱਚ ਪਹੁੰਚ ਚੁੱਕੇ ਨੇ। ਜਾਣੀ ਕਿ ਭਾਰਤ ਦੀ ਗਿਆਰਾਂ ਦਸ਼ਮਲਵ ਚਾਰ ਫੀਸਦੀ ਆਬਾਦੀ ਸ਼ੂਗਰ ਦੇ ਨਾਲ ਪੀੜਤ ਹੈ, ਜਦੋਂ ਕਿ ਪੰਦਰਾਂ ਦਸ਼ਮਲਵ ਤਿੰਨ ਫੀਸਦੀ ਆਬਾਦੀ ਅਜਿਹੀ ਹੈ ਜੋ ਇਸ ਤੋਂ ਪਹਿਲਾਂ ਦੀ ਸਟੇਜ ਵਿੱਚ ਪਹੁੰਚ ਚੁੱਕੀ ਹੈ। ਜਾਣੀ ਕਿ ਜੇਕਰ ਉਹਨਾਂ ਵੱਲੋਂ ਇਹਤਿਆਤ ਨਾ ਵਰਤਿਆ ਗਿਆ ਤਾਂ ਉਹ ਵੀ ਇਸ ਬਿਮਾਰੀ ਦੀ ਚਪੇਟ ਦੇ ਵਿੱਚ ਆ ਸਕਦੇ ਨੇ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਭਾਰਤ ਦੇ ਵਿੱਚ ਸ਼ੂਗਰ ਇੱਕ ਬਹੁਤ ਵੱਡੀ ਸਮੱਸਿਆ ਹੈ, ਜਿਸ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਜੁੜੀਆਂ ਹੋਈਆਂ ਨੇ। ਪਰ ਹੁਣ ਭਾਰਤ ਦੇ ਵਿੱਚ ਸ਼ੂਗਰ ਦਾ ਇਲਾਜ ਮਹਿੰਗਾ ਹੋ ਗਿਆ ਹੈ, ਕਿਉਂਕਿ ਸ਼ੂਗਰ ਦੇ ਜੋ ਕਾਟੇਜ ਨੇ ਉਹ ਕਾਫੀ ਮਹਿੰਗੇ ਮਿਲ ਰਹੇ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਹੈ, ਜਿਸ ਕਰਕੇ ਸ਼ੂਗਰ ਦੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Bureau report, Jagbani T V.